ਬਹੁਤ ਲੋੜ ਆ। ਮੈਂ ਵੀਰਾਂ ਨੂੰ ਕਰਾਂਗਾ, ਮਾਝੇ ਵਾਲੇ ਜਾਂ ਜਿਹੜੇ ਸਾਡੇ ਮਾਲਵੇ 'ਚ ਵੀਰ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਵੇਖੋ, ਆਸ ਤਾਂ ਉੱਥੇ ਰੱਖੀ ਜਾਂਦੀ ਜਿੱਥੋਂ ਜਿਹੜੇ ਬੰਦਿਆਂ ਨੂੰ ਵੀ ਭਰੋਸਾ ਹੋਵੇ ਜਾਂ ਆਸ ਹੋਵੇ। ਉਹਨਾਂ ਨੂੰ ਬੇਨਤੀ, ਸਰਕਾਰਾਂ ਨੂੰ ਤਾਂ ਅਸੀਂ ਆਖ ਆਖ ਕੇ ਥੱਕ ਗਏ ਆ, ਪਰ ਉਹਨਾਂ ਵੀਰਾਂ ਨੂੰ ਕਹਿੰਦੇ ਆ ਵੀ ਅੱਜ ਅੱਗੇ ਵੀ ਜਿਵੇਂ ਤੁਸੀਂ 23 ਦੇ ਵਿੱਚ ਇਹਨਾਂ ਵੀਰਾਂ ਦੀ ਸਾਰ ਲਈ, ਅੱਗੇ ਅਸੀਂ ਗੱਲ ਕੀਤੀ, ਚਲੋ ਅੱਗੇ ਹੋਰ ਵੀਰ ਖੜੇ, ਆਪਾਂ ਗੱਲ ਕਰਨੀ ਹੈ।
ਬਿਲਕੁਲ।
ਮੌਕ ਸਾਹਿਬ, ਅੱਗੇ ਜੇ ਪਾਣੀ ਆਉਂਦਾ ਸੀ, 4-5 ਸਾਲ ਬਾਅਦ ਕਿਤੇ ਇਹਨਾਂ ਵੀਰਾਂ ਦੇ ਚਲੋ ਨੁਕਸਾਨ ਹੁੰਦਾ ਸੀ। ਅੱਜ ਤਾਂ 23 ਦੇ ਵਿੱਚ ਇੱਕ ਸਾਲ ਪਿਆ ਔਰ ਇਹ ਵੱਡਾ ਪਾਣੀ ਆਇਆ, ਇਹਨਾਂ ਵੀਰਾਂ ਦੇ ਵੀ ਕਿਤੇ ਨਾ ਕਿਤੇ ਹੌਸਲੇ ਟੁੱਟੇ ਆ।
ਇੱਕ ਸਾਲ ਦੇ ਸਰਪੰਚ ਸਾਹਿਬ ਪੱਧਰ ਕਰਨ ਤੇ ਲੱਗ ਗਿਆ, ਲੋਕਾਂ ਨੇ ਪੈਲੀਆਂ ਮਸਾਂ ਪੱਧਰ ਕਰਕੇ ਐਤਕੀ ਆ ਕੰਪਿਊਟਰ ਕਿਰਾਏ ਮਾਰ ਕੇ ਝੋਨੇ ਲਾਏ ਸੀ।
ਸਰਦਾਰ ਸਾਹਿਬ, ਉਹ ਕਈਆਂ ਨੇ ਤਾਂ ਕਰ ਲਏ, ਕਈਆਂ ਕੋਲ ਉਹ ਵੀ ਨਹੀਂ ਹੋਈਆਂ।
ਨਹੀਂ ਹੋਏ।
ਜਿਵੇਂ ਅੱਗੇ ਬਾਪੂ ਜੀ ਨੇ ਦੱਸਿਆ ਵੀ ਜਿਹੜੀਆਂ ਜ਼ਮੀਨਾਂ ਜਿਹੜੀਆਂ ਕਿ ਮੋਟਰਾਂ ਦੱਬੀਆਂ ਰਹਿ ਗਈਆਂ, ਕਿਉਂਕਿ ਜਦੋਂ ਇੱਕ ਆਮਦਨ ਦਾ ਸੋਰਸ ਹੀ ਖਤਮ ਹੋ ਗਿਆ ਤੇ ਉਹ ਕਿਸਾਨ ਕੋਲ ਪੈਸੇ ਆਉਣੇ ਕਿੱਥੋਂ ਆ? ਸਰਕਾਰ ਜਿਹੜੀ ਕਹਿੰਦੇ 5-6 ਹਜ਼ਾਰ ਰੁਪਇਆ ਮੁਆਵਜ਼ਾ, ਤਾਂ ਮੈਨੂੰ ਦੱਸੋ ਖਾਊਗਾ ਕੀ ਤੇ ਪਾਊਗਾ ਕੀ ਤੇ ਜ਼ਮੀਨਾਂ ਕਿੱਥੇ ਜਾ ਕੇ ਕੀ ਕਿਵੇਂ ਸੰਭਾਲੂਗਾ? ਇਸ ਕਰਕੇ ਸਰਕਾਰ ਨੂੰ ਆ ਜਾਂ ਸਾਡੇ ਇਸ ਤਰ੍ਹਾਂ ਲੋਕਾਂ ਨੂੰ ਆਪਣਾ ਇਹ ਜਿਹੜੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਅਸੀਂ ਜਾਂ ਕਿਸਾਨ ਜਥੇਬੰਦੀ ਉਹਨਾਂ ਨੂੰ ਅਪੀਲ ਕਰਦੇ ਆ ਵੀ ਸਾਨੂੰ ਅੱਗੇ ਆ ਕੇ ਆਪਣੇ ਕਿਸਾਨ ਵੀਰਾਂ ਦੀ ਬਾਂਹ ਫੜਨੀ ਚਾਹੀਦੀ ਹੈ।
ਬਿਲਕੁਲ, ਸਰਕਾਰ ਨੂੰ ਵੀ ਬੇਨਤੀ ਵੀ ਰਾਹਤ ਕੇਂਦਰ, ਜਿਵੇਂ ਸਰਪੰਚ ਸਾਹਿਬ ਨੇ ਕਿਹਾ, ਰਾਹਤ ਕੇਂਦਰ ਖੋਲ੍ਹੇ ਜਾਣ।